ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇਸ ਵੇਲੇ ਹੈਗਾ ਜੀ ਸੰਦੌੜ, ਮਲੇਰਕੋਟਲੇ ਦੇ ਆਸ-ਪਾਸ ਸੰਦੌੜ ਕਸਬਾ ਜੀ। ਸੰਦੌੜ ਦੇ ਲਾਗੇ ਇੱਕ ਪਿੰਡ ਹੈ ਝੁਨੇਰ। ਝੁਨੇਰ ਦੇ ਵਿੱਚ ਮੈਂ ਖੜਾ ਤੇ ਝੁਨੇਰ ਦੇ ਬਹੁਤ ਹੀ ਪ੍ਰਸਿੱਧ ਗੀਤਕਾਰ ਨੇ ਸਾਡੇ ਵੀਰ Billu Jhuner ਜੀ। ਵੈਸੇ ਤਾਂ ਉਹਨਾਂ ਦਾ ਨਾਮ ਕ੍ਰਿਸ਼ਨ ਹੈ ਜੀ, ਤੇ ਪਰ Billu Jhuner ਦੇ ਤੌਰ ਤੇ ਬਹੁਤ ਉਹਨਾਂ ਦੇ ਹਿੱਟ ਗੀਤ ਜਿਹੜੇ ਨੇ ਉਹਨਾਂ ਪੰਜਾਬੀ ਇੰਡਸਟਰੀ ਨੂੰ ਦਿੱਤੇ ਨੇ। ਮੇਰਾ ਇਹ ਵੀਡੀਓ ਪਾਉਣ ਦਾ ਮਕਸਦ ਇਹ ਆ ਕਿ ਅਸੀਂ ਬਹੁਤ ਸਾਰੇ ਗੀਤਕਾਰਾਂ ਨੂੰ ਮਿਲਦੇ ਰਹਿੰਦੇ ਆ ਜਿਨ੍ਹਾਂ ਦੀ ਦੁਰਦਸ਼ਾ ਹੋਈ ਪਈ ਹੈ। ਕਈ ਗਾਇਕ ਵੀ, ਕਈ ਗੀਤਕਾਰ ਵੀ, ਉਹਨਾਂ ਦੀ ਬਹੁਤ ਦੁਰਦਸ਼ਾ ਹੋਈ ਪਈ ਆ। ਲੇਕਿਨ ਇਸ ਇਨਸਾਨ ਨੂੰ ਮੇਰਾ ਮਿਲਾਉਣ ਦਾ ਮਕਸਦ ਇਹ ਹੈ ਕਿ ਜਿਨ੍ਹਾਂ ਨੇ ਗੀਤਕਾਰੀ ਵੀ ਕੀਤੀ ਹੈ, ਨਾਲ ਦੀ ਨਾਲ ਆਪਣਾ ਜਿਹੜਾ ਪਰਿਵਾਰਕ ਜ਼ਿੰਮੇਵਾਰੀਆਂ ਨੇ, ਆਪਣੀ ਜ਼ਿੰਦਗੀ ਹੈ, ਉਹਨਾਂ ਵੱਲ ਵੀ ਧਿਆਨ ਦਿੱਤਾ ਹੈ। ਤੇ ਮੈਂ Billu Jhuner ਜੀ ਦੀਆਂ ਕੁਝ ਖਾਸ ਚੀਜ਼ਾਂ ਮੈਨੂੰ ਵਧੀਆ ਲੱਗੀਆਂ, ਤੁਹਾਨੂੰ ਮੈਂ ਦਿਖਾਉਣਾ। ਸਭ ਤੋਂ ਪਹਿਲਾਂ ਉਹ ਕਿੰਨੇ ਕੁਦਰਤ ਪ੍ਰੇਮੀ ਨੇ। ਉਹਨਾਂ ਦੇ ਵੇਖੋ, ਇਸ ਵੇਲੇ ਅਗਸਤ ਮਹੀਨਾ ਚੱਲ ਰਿਹਾ ਔਰ ਉਹਨਾਂ ਦੇ ਅੰਬ ਲੱਗੇ ਹੋਏ ਆ। ਦੇਖੋ ਕਿੰਨੇ ਮਤਲਬ ਦਰਖਤਾਂ ਨਾਲ ਕਿੰਨਾ ਪਿਆਰ ਕਰਦੇ ਨੇ। ਤੇ ਮੈਂ ਤੁਹਾਨੂੰ ਬਿੱਲੂ ਭਾਜੀ ਨੂੰ ਪਹਿਲਾਂ ਤੇ ਮਿਲਾਵਾਂ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਨੇ ਜੀ Billu Jhuner ਜੀ। ਅਸੀਂ ਇਹਨਾਂ ਦਾ ਇਹ ਇੱਥੇ ਅੱਗੇ ਦੁਕਾਨਾਂ ਨੇ ਜੀ, ਇਹਨਾਂ ਦਾ ਫਰਨੀਚਰ ਹਾਊਸ ਹੈ ਔਰ ਪਿੱਛੇ ਇਹਨਾਂ ਨੇ ਕੁਦਰਤ ਦੇ ਨਾਲ ਪ੍ਰੇਮ ਵਾਲੀਆਂ ਚੀਜ਼ਾਂ ਰੱਖੀਆਂ ਹੋਈਆਂ। ਅੰਬ ਦੇਖਿਆ ਤੁਸੀਂ, ਇਹ ਅਮਰੂਦ ਦਾ ਬੂਟਾ ਵਾ, ਇਹਨੂੰ ਅਮਰੂਦ ਮਤਲਬ ਸੇਬ ਟਾਈਪ ਅਮਰੂਦ ਲੱਗਦੇ ਆ ਇਹਨੂੰ ਜਿਹੜਾ ਪੱਕਦਾ। ਇਹ ਭਾਜੀ ਬੂਟੇ ਕਿੱਥੋਂ ਫਿਰ ਤੁਸੀਂ ਮਤਲਬ ਨਰਸਰੀ ਚੋਂ ਲਿਆ ਲਿਆ ਕੇ ਤੁਸੀਂ ਵਧੀਆ ਕਿਸਮ ਦੇ ਲਾਏ ਹੋ?
ਇਹ ਨਰਸਰੀ ਲੱਗੇ ਜੀ ਮਲੇਰਕੋਟਲੇ ਤੋਂ। ਹਾਂਜੀ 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 ਹਾਂਜੀ।
ਅੱਛਾ, ਇੱਧਰ ਆਪਾਂ ਦੇਖਦੇ ਹਾਂ ਮਿਰਚਾਂ ਦੇਖੋ ਕਿੰਨੀ ਕੁਆਲਿਟੀ ਦੀਆਂ ਨੇ। ਦੇਖੋ ਇਹ ਦੇਖੋ ਜੀ, ਇਹ ਇੱਕੋ ਹੀ ਬੂਟਾ ਜਿਹਨੂੰ ਹਰੀ ਮਿਰਚ ਵੀ ਲੱਗੀ ਤੇ ਲਾਲ ਮਿਰਚ ਵੀ ਲੱਗੀ।
ਇਹ ਸਾਗ ਸਾਗਵਾਨ ਵੀ ਹੋਇਆ ਜੀ,
ਉਹ ਦੇਖੋ
ਇੱਕ ਸਾਗਵਾਨ ਹੋਇਆ ਜੀ।
ਸਾਗਵਾਨ ਦਾ ਬੂਟਾ ਜੀ, ਜਿਹੜਾ ਬਹੁਤ ਔਖਾ ਹੁੰਦਾ ਪਾਲਣਾ। ਦੇਖੋ ਅੱਛਾ, ਉਹਦੇ ਇਲਾਵਾ ਇੱਧਰ ਦੇਖੋ, ਇੱਕ ਅਨਾਰ ਤੇ ਸੌ ਬਿਮਾਰ ਠੀਕ ਕਰ ਦਿੰਦਾ। ਔਰ ਇੱਧਰ ਮੇਰੇ ਪਤਾ ਹੀ ਨਹੀਂ ਕਿੰਨੇ ਕੁ ਲੱਗੇ ਆ। ਔਰ ਮੈਂ ਭਾਜੀ ਕੋਲ ਇੱਕ ਅਨਾਰ ਖਾਣਾ ਵੀ ਅਸੀਂ ਜਾਣ ਲੱਗਿਆ।
ਮੈਂ ਦਿਖਾਣਾ, ਇੱਧਰ ਦਿਖਾਣਾ, ਆਹ ਦੇਖ ਲਓ।
ਇੱਧਰ ਦੇਖੋ ਜੀ, ਇਹ ਅਨਾਰ ਦੀ ਕੁਆਲਿਟੀ ਦੇਖੋ, ਇਹ ਦੇਖੋ ਜੀ, ਦੇਖੋ ਭਾਜੀ ਦੇ ਆਪਣੇ ਮਤਲਬ ਗੀਤਕਾਰੀ ਦੇ ਨਾਲ ਨਾਲ ਕੰਮ ਦੇਖੋ, ਕਿੱਡੀ ਕੁਆਲਿਟੀ ਦੇ ਬੂਟੇ ਲਾਏ ਹੋਏ ਆ। ਔਰ ਇੱਕ ਸਭ ਤੋਂ ਵੱਡੀ ਗੱਲ ਹੋਰ ਇੱਧਰ ਨੋਟ ਕਰੋ, ਜਿਹੜਾ ਭਾਜੀ ਨੇ ਰੱਖਿਆ ਹੋਇਆ ਦਰਵੇਸ਼, ਜਿਉਂ ਅਸੀਂ ਆਇਆ ਇੱਕ ਵਾਰ ਵੀ ਨਹੀਂ ਭੌਂਕਿਆ।
ਰੋਜ਼
ਨਹੀਂ ਤਾਂ ਅਸੀਂ ਇੰਟਰਵਿਊ ਕਰਨ ਜਾਂਦੇ ਆ, ਕੁੱਤੇ ਭੌਂਕ ਭੌਂਕ ਕੇ ਜਾਨ ਖਾ ਲੈਂਦੇ ਆ।
ਆ ਜਾਣੇ।
ਇੰਨਾ ਕੁਆਲਿਟੀ ਦਾ ਮਤਲਬ ਕੰਮ ਜਿਹੜਾ ਵੀ ਕੀਤਾ ਭਾਜੀ, ਕੁਆਲਿਟੀ ਦਾ ਕੀਤਾ ਤੁਸੀਂ। ਇਹ ਮੈਨੂੰ ਲੱਗਦਾ ਤੁਸੀਂ ਸ਼ਾਇਦ ਸੰਤਰਾ ਜਾਂ ਕਿੰਨੂ ਹਨਾ?
ਹਾਂਜੀ ਹਾਂ, ਕਿੰਨੂ ਹੈ।
ਹਾਂ, ਇਹ ਕਿੰਨੂ ਦਾ ਬੂਟਾ। ਤੇ ਭਾਜੀ ਦੀ ਵਰਕਸ਼ਾਪ ਤੁਹਾਨੂੰ ਦਿਖਾਉਂਦੇ ਆ, ਇੱਧਰ ਆਓ। ਭਾਜੀ ਕੰਮ ਕਰਦੇ ਨੇ ਕਾਰਪੈਂਟਰ ਦਾ। ਇਹ ਭਾਜੀ ਦੀ ਵਰਕਸ਼ਾਪ ਹੈ ਜੀ, ਕਾਰਪੈਂਟਰ ਦਾ ਕੰਮ ਹੈ ਇਹਨਾਂ ਦਾ। ਇਹ ਭਾਜੀ ਤੁਸੀਂ ਦਰਵਾਜ਼ੇ ਖਿੜਕੀਆਂ ਦਾ ਜਿਹੜਾ ਕੰਮ ਕਰਦੇ ਹੋ, ਇਹ ਘਰਾਂ ਦੇ ਵਿੱਚ ਜਾ ਕੇ, ਮਤਲਬ ਕੋਠੀਆਂ ਦਾ ਤੁਹਾਡੇ ਕੋਲ ਠੇਕੇ ਮਿਲਦੇ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ, ਕੋਠੀਆਂ 'ਚ। ਹਾਂਜੀ ਹਾਂਜੀ।
ਇੱਕ ਗੱਲ ਹੋਰ ਤੁਹਾਨੂੰ ਦੱਸਾਂ ਕਿ ਭਾਜੀ ਕਾਰਪੈਂਟਰ ਨਹੀਂ ਗੇ ਅਸਲ ਦੇ ਵਿੱਚ ਭਾਜੀ, ਸੁਨਿਆਰੇ ਨੇ।
ਹਾਂਜੀ।
ਮਤਲਬ ਕਹਿੰਦੇ ਹੁੰਦੇ ਸੌ ਸੁਨਿਆਰ ਦੀ ਤੇ ਇੱਕ ਲੋਹਾਰ ਦੀ, ਲੇਕਿਨ ਭਾਜੀ ਕੰਮ ਕਰਦੇ ਨੇ ਕਾਰਪੈਂਟਰ ਦਾ ਔਰ ਇਲਾਕੇ ਦੇ ਵਿੱਚ ਬਹੁਤ ਵੱਡਾ ਨਾਮ ਆ Billu Jhuner ਵਾਲਾ ਇਹਨਾਂ ਦਾ, ਮਤਲਬ ਕਾਰਪੈਂਟਿੰਗ।
ਹਾਂ
ਇਹਦੇ ਨਾਲ ਨਾਲ ਇਹਨਾਂ ਨੇ ਇੱਕ ਕਰਿਆਨਾ ਸਟੋਰ ਵੀ ਰੱਖਿਆ ਹੋਇਆ। ਆਜੋ ਭਾਜੀ। ਇਹ ਭਾਜੀ ਨੇ ਇੱਥੇ ਇਹਨਾਂ ਦਾ ਉਹਨਾਂ ਦੀ ਵਰਕਸ਼ਾਪ ਕਾਰਪੈਂਟਰ ਦੀ ਔਰ ਇਹਨਾਂ ਦਾ ਕਰਿਆਨਾ ਸਟੋਰ। ਝੁਨੇਰ ਪਿੰਡ ਦੀ ਜਿੱਥੇ ਐਂਟਰੀ ਹੁੰਦੀ ਆ, ਪਿੰਡ ਦਾ ਗੇਟ ਦੇਖੋ, ਧੰਨ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਪਿੰਡ ਝੁਨੇਰ। ਇਹ ਜਿਹੜਾ ਝੁਨੇਰ ਪਿੰਡ ਆ, ਇਹ ਗੁਰੂ ਹਰਰਾਏ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਪਿੰਡ ਆ। ਇੱਥੇ ਗੁਰੂ ਹਰਰਾਏ ਸਾਹਿਬ ਆਏ ਨੇ। ਕਿਉਂ ਭਾਜੀ, ਕੀ ਇੱਥੋਂ ਦੀ ਇੱਥੇ ਗੁਰੂ ਹਰਰਾਏ ਸਾਹਿਬ ਚਰਨ ਪਏ ਉਹਨਾਂ ਦੇ?
ਹਾਂਜੀ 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 ਚਰਨ ਪਾਏ ਉਹਨਾਂ ਨੇ ਜੀ। ਇਹਨਾਂ ਨੇ ਮਤਲਬ ਇੱਥੇ ਆ ਕੇ ਆਪਣਾ ਪਿੰਡ ਵੱਜਦਾ ਨਹੀਂ ਸੀਗਾ ਇਹ।
ਅੱਛਾ ਜੀ।
ਪਿੰਡ ਸਾਡਾ ਨਾ ਸਾਈਡਾਂ ਵਾਲੇ ਲੋਕ ਉਜਾੜ ਦਿੰਦੇ ਸੀਗੇ, ਤੇ ਫਿਰ ਇਹਨਾਂ ਨੇ ਆ ਕੇ ਆਪਣੇ ਆਪਣੇ ਦਾਤਣ ਕਰਦੇ ਸੀ, ਦਾਤਣ ਕਿੱਕਰ ਦੀ।
ਅੱਛਾ ਜੀ। ਅੱਛਾ,
ਉਹ ਦਾਤਣ ਕਰਦੇ ਕਰਦੇ ਨੇ ਦੱਬਤੀ ਉੱਥੇ ਜਿੱਥੇ ਗੁਰਦੁਆਰਾ ਬਣਿਆ ਹੋਇਆ, ਤੇ ਦਾਤਣ ਦੱਬੀ ਉੱਥੇ,
ਠੀਕ ਹੈ। ਅੱਛਾ ਅੱਛਾ ਅੱਛਾ, ਵੀ ਇੱਥੇ ਪਿੰਡ ਵਸੂਗਾ
ਪਿੰਡ ਬਸੂਆ ਦਾਤਣ, ਪਰ ਉਹ ਦੱਬੀ ਕਿੱਕਰ ਦੀ ਸੀ, ਬੇਰੀ ਬਣੀ ਉੱਥੇ। ਫਿਰ ਬੇਰੀ ਸਾਹਿਬ ਨਾਂ ਰੱਖ ਕੇ ਗੁਰਦੁਆਰੇ ਦਾ ਗੁਰਦੁਆਰਾ ਬੇਰੀ ਸਾਹਿਬ ਬਣਿਆ ਜੀ ਉਹ।
ਇਹ ਝੁਨੇਰ। ਬਿਲਕੁਲ, ਗੁਰਦੁਆਰਾ ਬੇਰੀ ਸਾਹਿਬ ਔਰ ਪਿੰਡ ਝੁਨੇਰ ਹੈ ਜੀ, ਸੰਦੌੜ ਦੇ ਲਾਗੇ, ਮਲੇਰਕੋਟਲਾ ਜ਼ਿਲ੍ਹੇ ਦੇ ਵਿੱਚ, ਮਲੇਰਕੋਟਲਾ ਤੋਂ ਕੋਈ ਪੰਦਰਾਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਔਰ ਭਾਜੀ ਦਾ ਪਿੰਡ ਆ।
ਹਾਂਜੀ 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 ਪੰਦਰਾਂ।
ਔਰ ਗੀਤਕਾਰ Billu Jhuner ਭਾਜੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਤੇ ਤੁਹਾਡੀ ਖਾਸ ਕਰ ਜੀਵਨ ਸ਼ੈਲੀ ਦੇਖ ਕੇ ਕਿ ਤੁਸੀਂ ਆਪਣੀ ਮਿਹਨਤ ਨਹੀਂ ਛੱਡੀ, ਕਿਉਂਕਿ ਉਹਨਾਂ ਗੀਤਕਾਰਾਂ ਲਈ ਸਬਕ ਆ ਜਿਨ੍ਹਾਂ ਨੇ ਮਤਲਬ ਗੀਤਕਾਰੀ ਪਿੱਛੇ ਆਪਣੀ ਜ਼ਿੰਦਗੀਆਂ ਬਰਬਾਦ ਕਰ ਲਈਆਂ।
ਹਾਂਜੀ
ਗੀਤ ਵੀ ਭਾਜੀ ਦੇ ਹਿੱਟ ਨੇ, ਲੇਕਿਨ ਆਪਣਾ ਕਾਰੋਬਾਰ ਔਰ ਉਸ ਤੋਂ ਵੀ ਵੱਡੀ ਗੱਲ ਕਿ ਆਪਣੀ ਸਿਹਤ ਸੰਭਾਲ ਜਿਹੜੀ ਇਹਨਾਂ ਦੀ ਤੁਸੀਂ ਦੇਖ ਹੀ ਰਹੇ ਹੋ। ਸੋ ਭਾਜੀ ਬਹੁਤ ਧੰਨਵਾਦ ਜੀ, thank you.
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।